ਵਿੱਚ ਰਹਿ ਰਹੇ ਸਨ। ਉਹਨਾਂ ਨੇ ਬਾਬਾ ਜੀ ਦੇ ਦਰਸ਼ਨ ਵੀ ਕੀਤੇ ਹਨ। ਉਹ ਦੱਸਦੇ ਹਨ ਕਿ ਉਹਨਾਂ ਦਿਨਾਂ ਵਿੱਚ ਭੰਡਾਰੇ ਤੇ ਸੰਗਤ ਦੀ ਗਿਣਤੀ ਤੀਹ ਚਾਲੀ ਤੱਕ ਹੀ ਹੁੰਦੀ ਸੀ। ਪ੍ਰਸ਼ਾਦ ਬਣਾਉਣ ਵਿੱਚ ਦਸ ਸੇਰ ਸੂਜੀ ਤੇ ਵੀਹ ਸੇਰ ਖੰਡ ਲੱਗਦੀ ਸੀ। ਅੱਜ ਕੱਲ੍ਹ ਭੰਡਾਰੇ ਉੱਤੇ ਚਾਰ ਪੰਜ ਲੱਖ ਦੇ ਕਰੀਬ ਸੰਗਤ ਆ ਜਾਂਦੀ ਹੈ ਤੇ ਲੰਗਰ ਵਿੱਚ ਕੇਵਲ ਇੱਕ ਵੇਲੇ ਦੇ ਖਾਣੇ ਵਿੱਚ ਸਿਰਫ ਲੂਣ ਹੀ ਤਿੰਨ ਚਾਰ ਮਣ ਦੇ ਕਰੀਬ ਲੱਗ ਜਾਂਦਾ ਹੈ।
ਆਖਿਰ ਇਹ ਤਨ ਖਾਕ ਮਿਲੇਗਾ, ਕਹਾਂ ਫਿਰਤ ਮਗਰੂਰੀ ਮੈਂ।
ਬਾਬਾ ਜੀ ਮਹਾਰਾਜ ਜੀ ਦੇ ਸਮੇਂ ਡੇਰੇ ਵਿੱਚ ਕੋਈ ਦੁਕਾਨ ਨਹੀਂ ਸੀ ਹੁੰਦੀ। ਲਾਗੇ ਦੇ ਪਿੰਡਾਂ ਵਿੱਚੋਂ ਆਟਾ ਦਾਲ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਸੀ ਮਿਲਦੀ। ਡਾਕ ਹਫ਼ਤੇ ਵਿੱਚ ਕੇਵਲ ਤਿੰਨ ਵਾਰ ਹੀ ਆਉਂਦੀ ਸੀ। ਪੱਤਰ ਲਿਖਣ ਵਾਲਾ ਕਾਗਜ਼ ਵੀ ਸ਼ਹਿਰ ਤੋਂ ਮੰਗਵਾਉਣਾ ਪੈਂਦਾ ਸੀ। ਬਾਬਾ ਜੀ ਮਹਾਰਾਜ ਆਪਣੇ ਪੱਤਰ ਮਿਲਖੀ ਰਾਮ ਬੀਬੀ ਰਲੀ ਦੇ ਪਿਤਾ ਜੀ ਤੋਂ ਲਿਖਵਾਇਆ ਕਰਦੇ ਸਨ। ਕਈ ਵਾਰ ਆਪ ਵੀ ਲਿਖਦੇ ਸਨ। ਸਤਸੰਗੀਆਂ ਦਾ ਰਹਿਣਾ ਸਹਿਣਾ ਬੜਾ ਸਾਦਾ ਸੀ। ਸਾਦਾ ਖਾਣਾ, ਸਾਦਾ ਹੰਡਾਉਣਾ ਹੀ ਉਸ ਸਮੇਂ ਦੀ ਵਿਸ਼ੇਸ਼ਤਾ ਸੀ। ਦੇਸੀ ਘਿਓ ਭੋਜਨ ਦਾ ਇੱਕ ਜ਼ਰੂਰੀ ਭਾਗ ਸੀ। ਬਾਬਾ ਜੀ ਮਹਾਰਾਜ ਜੀ ਦੀ ਖੁਰਾਕ ਬਹੁਤ ਘੱਟ ਸੀ। ਬੀਬੀ ਰੁੱਕੋ ਜੋ ਬਣਾਉਂਦੀ ਉਹ ਖਾ ਲੈਂਦੇ। ਕਈ ਵਾਰ ਬਾਬਾ ਜੀ ਅੱਠ ਅੱਠ ਦਸ ਦਸ ਦਿਨ ਭਜਨ ਵਿੱਚ ਹੀ ਲੀਨ ਰਹਿੰਦੇ।
ਕਿਰਪਾ ਕਰੋ ਦੀਨ ਕੇ ਦਾਤੇ।
ਬੀਬੀ ਰੁੱਕੋ ਬੜਾ ਘਬਰਾ ਜਾਂਦੀ। ਵੜੈਚ ਪਿੰਡ ਤੋਂ ਆਉਣ ਵਾਲੀਆਂ ਸੰਗਤਾਂ ਨੂੰ ਕਹਿੰਦੀ, ਭਾਈ ਬਾਬਾ ਜੀ ਅੱਜ ਦਸ ਦਿਨ ਤੋਂ ਭਜਨ ਤੇ ਬੈਠੇ ਹਨ ਤੇ ਉੱਠਣ ਦਾ ਖਿਆਲ ਹੀ ਨਹੀਂ ਹੈ। ਬਾਬਾ ਜੀ ਅਤੇ ਉਹਨਾਂ ਪਾਸ ਆਉਣ ਵਾਲੀ ਸੰਗਤ ਵਾਸਤੇ ਬੀਬੀ ਰੁੱਕੋ ਹੀ ਖਾਣਾ ਬਣਾਉਂਦੀ, ਪਾਣੀ ਭਰ ਕੇ ਲਿਆਉਂਦੀ ਹੁੰਦੀ ਸੀ। ਬੀਬੀ ਜੀ ਨੇ ਬਾਬਾ ਜੀ ਦੀ ਬੜੀ ਸੇਵਾ ਕੀਤੀ। ਉਹਨਾਂ ਦੇ ਚਰਨਾਂ ਨਾਲ ਆਪ ਜੀ ਦਾ ਬੜਾ ਪਿਆਰ ਸੀ। ਇਸ ਵਾਸਤੇ ਬੀਬੀ ਜੀ ਦਾ ਇਹ ਵਿਚਾਰ ਸੀ ਕਿ ਬਾਬਾ ਜੀ ਦੇ ਪਿੱਛੋਂ ਗੁਰਗੱਦੀ ਬਾਬਾ ਜੀ ਦੇ ਘਰ ਵਿੱਚ ਹੀ ਰਹੇ। ਬੀਬੀ ਜੀ ਬਾਬਾ ਜੀ ਦੇ ਭਾਈ ਜੀਵਨ ਸਿੰਘ ਜੀ ਦੇ ਸੁਪੁੱਤਰ ਸਵਾਮੀ ਜੀ ਨੂੰ ਗੱਦੀ ਦਿਵਾਉਣਾ ਚਾਹੁੰਦੀ ਸੀ। ਬਾਬਾ ਜੀ ਮਹਾਰਾਜ ਬੀਬੀ ਰੁੱਕੋ ਨੂੰ ਸਮਝਾਉਂਦੇ ਕਿ ਇਹ ਇਸ ਚੀਜ਼ ਦੇ ਲਾਇਕ ਨਹੀਂ ਹੈ, ਇਸ ਨੇ ਜਲਦੀ ਹੀ ਗੁਜ਼ਰ ਜਾਣਾ ਹੈ। ਬਾਬਾ ਜੀ ਤੋਂ ਪਿੱਛੋਂ ਛੇਤੀ ਹੀ ਸਵਾਮੀ ਜੀ ਅਕਾਲ ਚਲਾਣਾ ਕਰ ਗਏ।
ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸਰਨਾਈ, ਸਦਾ ਸਦਾ ਬਲਿਹਾਰੇ ਸਤਿਗੁਰੂ।
ਬਾਬਾ ਜੀ ਮਹਾਰਾਜ ਜੀ ਦੇ ਦੋ ਭਾਈ ਜੀਵਨ ਸਿੰਘ ਜੀ ਅਤੇ ਦਾਨ ਸਿੰਘ ਜੀ ਸਨ।
ਦੋਹਾਂ ਦਾ ਬਾਬਾ ਜੀ ਨਾਲ ਬੜਾ ਪਿਆਰ ਸੀ ਤੇ ਉਹ ਹਮੇਸ਼ਾ ਸਤਸੰਗ ਵਿੱਚ ਆਉਂਦੇ ਹੁੰਦੇ ਸਨ। ਬਾਬਾ ਜੀ ਦੀਆਂ ਦੋ ਭੈਣਾਂ ਬੀਬੀ ਰਾਜੋ, ਬੀਬੀ ਤਾਬੋ ਸਨ। ਬੀਬੀ ਤਾਬੋ ਮੁੱਢ ਤੋਂ ਹੀ ਜਾਣਦੀ ਸੀ ਕਿ ਉਹਦਾ ਭਰਾ ਜੈਮਲ ਸਿੰਘ ਕੋਈ ਸਧਾਰਨ ਮਨੁੱਖ ਨਹੀਂ ਹੈ। ਉਹ ਆਪਣੇ ਪਰਿਵਾਰ ਦੇ ਲੋਕਾਂ ਨੂੰ ਕਹਿੰਦੀ ਹੁੰਦੀ ਸੀ, ਮੇਰਾ ਭਰਾ ਬੜੀ ਕਰਨੀ ਵਾਲਾ ਮਹਾਤਮਾ ਹੈ। ਬਾਬਾ ਜੀ ਮਹਾਰਾਜ ਜੀ ਦੇ ਕੁਝ ਸਮੇਂ ਪਿੱਛੋਂ ਭਾਈ ਦਾਨ ਸਿੰਘ ਜੀ ਵੀ ਚੋਲਾ ਛੱਡ ਗਏ। ਬਾਬਾ ਜੀ ਤੋਂ ਬਾਅਦ ਉਹਨਾਂ ਦੇ ਦੂਜੇ ਭਾਈ ਸੁਰਗਵਾਸ ਹੋ ਗਏ। ਇਸ ਵੇਲੇ ਬਾਬਾ ਜੀ ਦੇ ਪਰਿਵਾਰ ਜਾਂ ਪੀੜ੍ਹੀ ਵਿੱਚ ਕੋਈ ਜੀ ਵੀ ਇਸ ਮਾਤ ਲੋਕ ਵਿੱਚ ਨਹੀਂ ਸੀ। ਬਾਬਾ ਜੀ ਮਹਾਰਾਜ ਸਦਾ ਹੀ ਭਜਨ ਕਰਨ ਉੱਤੇ ਜ਼ੋਰ ਦਿੰਦੇ। ਉਸ ਵੇਲੇ ਦੇ ਸਿੱਧੇ ਸਾਦੇ ਤੇ ਸਾਫ਼ ਦਿਲ ਵਾਲੇ ਜੀਵਾਂ ਵਿੱਚ ਭਜਨ ਦੀ ਬੜੀ ਲਗਨ ਹੁੰਦੀ ਸੀ। ਹਜ਼ੂਰ ਸਵਾਮੀ ਜੀ ਕਦੇ-ਕਦੇ ਆਪਣੇ ਸਤਸੰਗਾਂ ਵਿੱਚ ਉਸ ਵੇਲੇ ਦੇ ਅਭਿਆਸੀਆਂ ਦੀਆਂ ਗੱਲਾਂ ਵੀ ਸੁਣਾਇਆ ਕਰਦੇ ਸਨ। ਜਦੋਂ ਹਜ਼ੂਰ ਮਹਾਰਾਜ ਬਾਬਾ ਜੀ ਮਹਾਰਾਜ ਜੀ ਸ਼ਰਨ ਵਿੱਚ ਆਏ, ਪਿੰਡ ਭੰਡਾਰੀ ਦੇ ਦੋ ਜੱਟ ਮੱਛਰ ਤੇ ਰਾਮ ਦਿੱਤਾ ਡੇਰੇ ਆਉਂਦੇ ਸਨ।
ਕੌਣ ਜਾਣੇ ਗੁਣ ਤੇਰੇ ਸਤਿਗੁਰੂ, ਕੌਣ ਜਾਣੇ ਗੁਣ ਤੇਰੇ। ਊਚੇ ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ।
ਡਿਸਟਰੈਕਸ਼ਨਸ ਬਹੁਤ ਹੁੰਦੀਆਂ ਕਈ ਵਾਰ, ਜਿਹੜੀ ਭਜਨ ਸਿਮਰਨ 'ਚ ਬੜੀ ਰੁਕਾਵਟ ਕਰਦੀਆਂ ਨੇ।
ਨਹੀਂ ਬੇਟਾ, ਫਿਰ ਇਹ ਤੁਸੀਂ ਕਹਿੰਦੇ ਹੋ ਕਿ ਇੱਕ ਪਾਸੇ ਅਸੀਂ ਤਾਂ ਕਰਦੇ ਹਾਂ ਪੂਰਾ, ਹੁਣ ਇਹੀ ਤਾਂ ਗੱਲ ਹੈ ਨਾ ਕਿ ਜੇ ਆਪਾਂ ਦੋ ਕਦਮ ਅੱਗੇ ਚੁੱਕਾਂਗੇ ਔਰ ਇੱਕ ਕਦਮ ਪਿੱਛੇ ਚੱਕਾਂਗੇ ਤਾਂ ਕਿਵੇਂ ਆਪਣਾ ਕੰਮ ਬਣੂਗਾ ਬੇਟਾ?
ਉਹ ਦੋਵੇਂ ਚੰਗੇ ਅਭਿਆਸੀ ਤੇ ਪ੍ਰੇਮੀ ਸਤਸੰਗੀ ਸਨ। ਜਦ ਤੀਕ ਉਹਨਾਂ ਨੂੰ ਸਵੇਰੇ ਭਜਨ ਵਿੱਚ ਮਹਾਰਾਜ ਜੀ ਦੇ ਦਰਸ਼ਨ ਨਾ ਹੁੰਦੇ ਤਾਂ ਉਹ ਆਪਣੇ ਕੰਮਾਂ ਨੂੰ ਹੱਥ ਨਾ ਲਾਉਂਦੇ। ਉਹਨਾਂ ਨੂੰ ਅੰਤਰ ਵਿੱਚ ਰੋਜ਼ ਬਾਬਾ ਜੀ ਦੇ ਦਰਸ਼ਨ ਹੁੰਦੇ ਸਨ। ਜੋ ਪ੍ਰੇਮੀ ਹੁੰਦੇ ਹਨ, ਗੁਰੂ ਕਦੇ-ਕਦੇ ਉਹਨਾਂ ਦੀ ਪਰਖ ਵੀ ਕਰਦਾ ਹੈ। ਇੱਕ ਵਾਰ ਉਹਨਾਂ ਨੇ ਮੱਕੀ ਬੀਜੀ ਹੋਈ ਸੀ, ਫਸਲ ਵੱਧ ਰਹੀ ਸੀ। ਇੱਕ ਦਿਨ ਉਹਨਾਂ ਦੀ ਖੂਹ ਤੋਂ ਪਾਣੀ ਲਿਆਉਣ ਦੀ ਵਾਰੀ ਸੀ। ਆਰਾਮ ਦਿੱਤਾ ਬੋਲਿਆ, ਮੱਛਰਾ, ਅੱਜ ਮੈਨੂੰ ਤਾਂ ਬਾਬਾ ਜੀ ਦੇ ਦਰਸ਼ਨ ਨਹੀਂ ਹੋਏ। ਮੱਛਰ ਨੇ ਕਿਹਾ, ਮੈਨੂੰ ਵੀ ਨਹੀਂ ਹੋਏ, ਪਰ ਜੇ ਅੱਜ ਪਾਣੀ ਨਾ ਲਾਇਆ ਤੇ ਮੱਕੀ ਸੁੱਕ ਜਾਣੀ ਹੈ। ਆਰਾਮ ਦਿੱਤਾ ਬੋਲਿਆ, ਸੁੱਕ ਜਾਊ ਤਾਂ ਗੁਰੂ ਦੀ ਸੁੱਕ ਜਾਊ। ਇਹ ਕਹਿ ਕੇ ਦੋਵੇਂ ਫਿਰ ਭਜਨ ਤੇ ਬੈਠ ਗਏ। ਜਦ ਬਾਬਾ ਜੀ ਦੇ ਅੰਦਰ ਦਰਸ਼ਨ ਹੋਏ ਤਾਂ ਪੈਲੀ ਨੂੰ ਪਾਣੀ ਲਾਇਆ ਹੋਇਆ ਸੀ। ਅੱਜ ਇੰਨਾ ਹੀ, ਅਗਲੇ ਐਪੀਸੋਡ ਵਿੱਚ ਦੱਸਾਂਗਾ ਤੇ ਮੱਕੀ ਨੂੰ ਪਾਣੀ ਲੱਗਣ ਤੋਂ ਬਾਅਦ ਕੀ ਹੋਇਆ।
ਜਿੱਥੇ ਤੱਕ ਰੂਹਾਨੀਅਤ ਦੀ ਦੌਲਤ ਦਾ ਤਾਲੁਕ ਹੈ, ਉਹ ਮਾਲਕ ਨੇ ਸਾਰਿਆਂ ਨੂੰ ਇੱਕੋ ਜਿਹੀ ਦਿੱਤੀ ਹੈ। ਫਰਕ ਸਿਰਫ ਪਹਿਚਾਨ ਦਾ ਹੈ। ਭੀਖਾ ਭੂਖਾ ਕੋ ਨਹੀਂ, ਸਭ ਕੀ ਗਠੜੀ ਲਾਲ, ਗਿਰਹ ਖੋਲ ਨਹੀਂ ਜਾਣਤੇ ਤਾਤੇ ਭਏ ਕੰਗਾਲ।
ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ ਦਉ ਕਰ ਜੋਰੀ। ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ ਆਪਣਾ। ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ ਦੋ ਕਰ ਜੋਰੀ। ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ ਆਪਣਾ।
ਐਪੀਸੋਡ ਪੰਦਰਵਾਂ। ਬੀਬੀ ਰਲੀ ਜੋ ਛੇ ਵਰਿਆਂ ਦੀ ਉਮਰ ਤੋਂ ਹੀ ਡੇਰੇ ਵਿੱਚ ਰਹਿ ਰਹੇ ਸਨ, ਉਹਨਾਂ ਨੇ ਬਾਬਾ ਜੀ ਦੇ ਦਰਸ਼ਨ ਵੀ ਕੀਤੇ ਹਨ। ਉਹ ਦੱਸਦੇ ਹਨ ਕਿ ਉਹਨਾਂ ਦਿਨਾਂ ਵਿੱਚ ਭੰਡਾਰੇ ਤੇ ਸੰਗਤ ਦੀ ਗਿਣਤੀ ਤੀਹ ਚਾਲੀ ਤੱਕ ਹੀ ਹੁੰਦੀ ਸੀ। ਪ੍ਰਸ਼ਾਦ ਬਣਾਉਣ ਵਿੱਚ ਦਸ ਸੇਰ ਸੂਜੀ ਤੇ ਵੀਹ ਸੇਰ ਖੰਡ ਲੱਗਦੀ ਸੀ। ਅੱਜ ਕੱਲ੍ਹ ਭੰਡਾਰੇ ਉੱਤੇ ਚਾਰ ਪੰਜ ਲੱਖ ਦੇ ਕਰੀਬ ਸੰਗਤ ਆ ਜਾਂਦੀ ਹੈ ਤੇ ਲੰਗਰ ਵਿੱਚ ਕੇਵਲ ਇੱਕ ਵੇਲੇ ਦੇ ਖਾਣੇ ਵਿੱਚ ਸਿਰਫ ਲੂਣ ਹੀ ਤਿੰਨ ਚਾਰ ਮਣ ਦੇ ਕਰੀਬ ਲੱਗ ਜਾਂਦਾ ਹੈ।
ਆਖਿਰ ਇਹ ਤਨ ਖਾਕ ਮਿਲੇਗਾ, ਕਹਾਂ ਫਿਰਤ ਮਗਰੂਰੀ ਮੈਂ।
ਬਾਬਾ ਜੀ ਮਹਾਰਾਜ ਜੀ ਦੇ ਸਮੇਂ ਡੇਰੇ ਵਿੱਚ ਕੋਈ ਦੁਕਾਨ ਨਹੀਂ ਸੀ ਹੁੰਦੀ। ਲਾਗੇ ਦੇ ਪਿੰਡਾਂ ਵਿੱਚੋਂ ਆਟਾ ਦਾਲ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਸੀ ਮਿਲਦੀ। ਡਾਕ ਹਫ਼ਤੇ ਵਿੱਚ ਕੇਵਲ ਤਿੰਨ ਵਾਰ ਹੀ ਆਉਂਦੀ ਸੀ। ਪੱਤਰ ਲਿਖਣ ਵਾਲਾ ਕਾਗਜ਼ ਵੀ ਸ਼ਹਿਰ ਤੋਂ ਮੰਗਵਾਉਣਾ ਪੈਂਦਾ ਸੀ। ਬਾਬਾ ਜੀ ਮਹਾਰਾਜ ਆਪਣੇ ਪੱਤਰ ਮਿਲਖੀ ਰਾਮ ਬੀਬੀ ਰਲੀ ਦੇ ਪਿਤਾ ਜੀ ਤੋਂ ਲਿਖਵਾਇਆ ਕਰਦੇ ਸਨ। ਕਈ ਵਾਰ ਆਪ ਵੀ ਲਿਖਦੇ ਸਨ। ਸਤਸੰਗੀਆਂ ਦਾ ਰਹਿਣਾ ਸਹਿਣਾ ਬੜਾ ਸਾਦਾ ਸੀ। ਸਾਦਾ ਖਾਣਾ, ਸਾਦਾ ਹੰਡਾਉਣਾ ਹੀ ਉਸ ਸਮੇਂ ਦੀ ਵਿਸ਼ੇਸ਼ਤਾ ਸੀ। ਦੇਸੀ ਘਿਓ ਭੋਜਨ ਦਾ ਇੱਕ ਜ਼ਰੂਰੀ ਭਾਗ ਸੀ। ਬਾਬਾ ਜੀ ਮਹਾਰਾਜ ਜੀ ਦੀ ਖੁਰਾਕ ਬਹੁਤ ਘੱਟ ਸੀ। ਬੀਬੀ ਰੁੱਕੋ ਜੋ ਬਣਾਉਂਦੀ ਉਹ ਖਾ ਲੈਂਦੇ। ਕਈ ਵਾਰ ਬਾਬਾ ਜੀ ਅੱਠ ਅੱਠ ਦਸ ਦਸ ਦਿਨ ਭਜਨ ਵਿੱਚ ਹੀ ਲੀਨ ਰਹਿੰਦੇ।
ਕਿਰਪਾ ਕਰੋ ਦੀਨ ਕੇ ਦਾਤੇ,
ਬੀਬੀ ਰੁੱਕੋ ਬੜਾ ਘਬਰਾ ਜਾਂਦੀ। ਵੜੈਚ ਪਿੰਡ ਤੋਂ ਆਉਣ ਵਾਲੀਆਂ ਸੰਗਤਾਂ ਨੂੰ ਕਹਿੰਦੀ, ਭਾਈ ਬਾਬਾ ਜੀ ਅੱਜ ਦਸ ਦਿਨ ਤੋਂ ਭਜਨ ਤੇ ਬੈਠੇ ਹਨ ਤੇ ਉੱਠਣ ਦਾ ਖਿਆਲ ਹੀ ਨਹੀਂ ਹੈ। ਬਾਬਾ ਜੀ ਅਤੇ ਉਹਨਾਂ ਪਾਸ ਆਉਣ ਵਾਲੀ ਸੰਗਤ ਵਾਸਤੇ ਬੀਬੀ ਰੁੱਕੋ ਹੀ ਖਾਣਾ ਬਣਾਉਂਦੀ, ਪਾਣੀ ਭਰ ਕੇ ਲਿਆਉਂਦੀ ਹੁੰਦੀ ਸੀ। ਬੀਬੀ ਜੀ ਨੇ ਬਾਬਾ ਜੀ ਦੀ ਬੜੀ ਸੇਵਾ ਕੀਤੀ। ਉਹਨਾਂ ਦੇ ਚਰਨਾਂ ਨਾਲ ਆਪ ਜੀ ਦਾ ਬੜਾ ਪਿਆਰ ਸੀ। ਇਸ ਵਾਸਤੇ ਬੀਬੀ ਜੀ ਦਾ ਇਹ ਵਿਚਾਰ ਸੀ ਕਿ ਬਾਬਾ ਜੀ ਦੇ ਪਿੱਛੋਂ ਗੁਰਗੱਦੀ ਬਾਬਾ ਜੀ ਦੇ ਘਰ ਵਿੱਚ ਹੀ ਰਹੇ। ਬੀਬੀ ਜੀ ਬਾਬਾ ਜੀ ਦੇ ਭਾਈ ਜੀਵਨ ਸਿੰਘ ਜੀ ਦੇ ਸੁਪੁੱਤਰ ਸਵਾਮੀ ਜੀ ਨੂੰ ਗੱਦੀ ਦਿਵਾਉਣਾ ਚਾਹੁੰਦੀ ਸੀ। ਬਾਬਾ ਜੀ ਮਹਾਰਾਜ ਬੀਬੀ ਰੁੱਕੋ ਨੂੰ ਸਮਝਾਉਂਦੇ ਕਿ ਇਹ ਇਸ ਚੀਜ਼ ਦੇ ਲਾਇਕ ਨਹੀਂ ਹੈ, ਇਸ ਨੇ ਜਲਦੀ ਹੀ ਗੁਜ਼ਰ ਜਾਣਾ ਹੈ। ਬਾਬਾ ਜੀ ਤੋਂ ਪਿੱਛੋਂ ਛੇਤੀ ਹੀ ਸਵਾਮੀ ਜੀ ਅਕਾਲ ਚਲਾਣਾ ਕਰ ਗਏ।
ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸਰਨਾਈ, ਸਦਾ ਸਦਾ ਬਲਿਹਾਰੇ ਸਤਿਗੁਰੂ।
ਬਾਬਾ ਜੀ ਮਹਾਰਾਜ ਜੀ ਦੇ ਦੋ ਭਾਈ ਜੀਵਨ ਸਿੰਘ ਜੀ ਅਤੇ ਦਾਨ ਸਿੰਘ ਜੀ ਸਨ। ਦੋਹਾਂ ਦਾ ਬਾਬਾ ਜੀ ਨਾਲ ਬੜਾ ਪਿਆਰ ਸੀ ਤੇ ਉਹ ਹਮੇਸ਼ਾ ਸਤਸੰਗ ਵਿੱਚ ਆਉਂਦੇ ਹੁੰਦੇ ਸਨ। ਬਾਬਾ ਜੀ ਦੀਆਂ ਦੋ ਭੈਣਾਂ ਬੀਬੀ ਰਾਜੋ, ਬੀਬੀ ਤਾਬੋ ਸਨ। ਬੀਬੀ ਤਾਬੋ ਮੁੱਢ ਤੋਂ ਹੀ ਜਾਣਦੀ ਸੀ ਕਿ ਉਹਦਾ ਭਰਾ ਜੈਮਲ ਸਿੰਘ ਕੋਈ ਸਧਾਰਨ ਮਨੁੱਖ ਨਹੀਂ ਹੈ। ਉਹ ਆਪਣੇ ਪਰਿਵਾਰ ਦੇ ਲੋਕਾਂ ਨੂੰ ਕਹਿੰਦੀ ਹੁੰਦੀ ਸੀ, ਮੇਰਾ ਭਰਾ ਬੜੀ ਕਰਨੀ ਵਾਲਾ ਮਹਾਤਮਾ ਹੈ। ਬਾਬਾ ਜੀ ਮਹਾਰਾਜ ਜੀ ਦੇ ਕੁਝ ਸਮੇਂ ਪਿੱਛੋਂ ਭਾਈ ਦਾਨ ਸਿੰਘ ਜੀ ਵੀ ਚੋਲਾ ਛੱਡ ਗਏ। ਬਾਬਾ ਜੀ ਤੋਂ ਬਾਅਦ ਉਹਨਾਂ ਦੇ ਦੂਜੇ ਭਾਈ ਸੁਰਗਵਾਸ ਹੋ ਗਏ। ਇਸ ਵੇਲੇ ਬਾਬਾ ਜੀ ਦੇ ਪਰਿਵਾਰ ਜਾਂ ਪੀੜ੍ਹੀ ਵਿੱਚ ਕੋਈ ਜੀ ਵੀ ਇਸ ਮਾਤ ਲੋਕ ਵਿੱਚ ਨਹੀਂ ਸੀ। ਬਾਬਾ ਜੀ ਮਹਾਰਾਜ ਸਦਾ ਹੀ ਭਜਨ ਕਰਨ ਉੱਤੇ ਜ਼ੋਰ ਦਿੰਦੇ। ਉਸ ਵੇਲੇ ਦੇ ਸਿੱਧੇ ਸਾਦੇ ਤੇ ਸਾਫ਼ ਦਿਲ ਵਾਲੇ ਜੀਵਾਂ ਵਿੱਚ ਭਜਨ ਦੀ ਬੜੀ ਲਗਨ ਹੁੰਦੀ ਸੀ। ਹਜ਼ੂਰ ਸਵਾਮੀ ਜੀ ਕਦੇ-ਕਦੇ ਆਪਣੇ ਸਤਸੰਗਾਂ ਵਿੱਚ ਉਸ ਵੇਲੇ ਦੇ ਅਭਿਆਸੀਆਂ ਦੀਆਂ ਗੱਲਾਂ ਵੀ ਸੁਣਾਇਆ ਕਰਦੇ ਸਨ। ਜਦੋਂ ਹਜ਼ੂਰ ਮਹਾਰਾਜ ਬਾਬਾ ਜੀ ਮਹਾਰਾਜ ਜੀ ਸ਼ਰਨ ਵਿੱਚ ਆਏ, ਪਿੰਡ ਭੰਡਾਰੀ ਦੇ ਦੋ ਜੱਟ ਮੱਛਰ ਤੇ ਰਾਮ ਦਿੱਤਾ ਡੇਰੇ ਆਉਂਦੇ ਸਨ।
ਕੌਣ ਜਾਣੇ ਗੁਣ ਤੇਰੇ ਸਤਿਗੁਰੂ, ਕੌਣ ਜਾਣੇ ਗੁਣ ਤੇਰੇ। ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ,
ਡਿਸਟਰੈਕਸ਼ਨਸ ਬਹੁਤ ਹੁੰਦੀਆਂ ਕਈ ਵਾਰ, ਜਿਹੜੀ ਭਜਨ ਸਿਮਰਨ 'ਚ ਬੜੀ ਰੁਕਾਵਟ ਕਰਦੀਆਂ ਨੇ।
ਨਹੀਂ ਬੇਟਾ, ਫਿਰ ਇਹ ਤੁਸੀਂ ਕਹਿੰਦੇ ਹੋ ਕਿ ਇੱਕ ਪਾਸੇ ਅਸੀਂ ਤਾਂ ਕਰਦੇ ਹਾਂ ਪੂਰਾ, ਹੁਣ ਇਹੀ ਤਾਂ ਗੱਲ ਹੈ ਨਾ ਕਿ ਜੇ ਆਪਾਂ ਦੋ ਕਦਮ ਅੱਗੇ ਚੁੱਕਾਂਗੇ ਔਰ ਇੱਕ ਕਦਮ ਪਿੱਛੇ ਚੱਕਾਂਗੇ ਤਾਂ ਕਿਵੇਂ ਆਪਣਾ ਕੰਮ ਬਣੂਗਾ ਬੇਟਾ?
ਉਹ ਦੋਵੇਂ ਚੰਗੇ ਅਭਿਆਸੀ ਤੇ ਪ੍ਰੇਮੀ ਸਤਸੰਗੀ ਸਨ। ਜਦ ਤੀਕ ਉਹਨਾਂ ਨੂੰ ਸਵੇਰੇ ਭਜਨ ਵਿੱਚ ਮਹਾਰਾਜ ਜੀ ਦੇ ਦਰਸ਼ਨ ਨਾ ਹੁੰਦੇ ਤਾਂ ਉਹ ਆਪਣੇ ਕੰਮਾਂ ਨੂੰ ਹੱਥ ਨਾ ਲਾਉਂਦੇ। ਉਹਨਾਂ ਨੂੰ ਅੰਤਰ ਵਿੱਚ ਰੋਜ਼ ਬਾਬਾ ਜੀ ਦੇ ਦਰਸ਼ਨ ਹੁੰਦੇ ਸਨ। ਜੋ ਪ੍ਰੇਮੀ ਹੁੰਦੇ ਹਨ, ਗੁਰੂ ਕਦੇ-ਕਦੇ ਉਹਨਾਂ ਦੀ ਪਰਖ ਵੀ ਕਰਦਾ ਹੈ। ਇੱਕ ਵਾਰ ਉਹਨਾਂ ਨੇ ਮੱਕੀ ਬੀਜੀ ਹੋਈ ਸੀ, ਫਸਲ ਵਧ ਰਹੀ ਸੀ। ਇੱਕ ਦਿਨ ਉਹਨਾਂ ਦੀ ਖੂਹ ਤੋਂ ਪਾਣੀ ਲਿਆਉਣ ਦੀ ਵਾਰੀ ਸੀ। ਆਰਾਮ ਦਿੱਤਾ ਬੋਲਿਆ, ਮੱਛਰਾ, ਅੱਜ ਮੈਨੂੰ ਤਾਂ ਬਾਬਾ ਜੀ ਦੇ ਦਰਸ਼ਨ ਨਹੀਂ ਹੋਏ। ਮੱਛਰ ਨੇ ਕਿਹਾ, ਮੈਨੂੰ ਵੀ ਨਹੀਂ ਹੋਏ, ਪਰ ਜੇ ਅੱਜ ਪਾਣੀ ਨਾ ਲਾਇਆ ਤੇ ਮੱਕੀ ਸੁੱਕ ਜਾਣੀ ਹੈ। ਆਰਾਮ ਦਿੱਤਾ ਬੋਲਿਆ, ਸੁੱਕ ਜਾਊ ਤਾਂ ਗੁਰੂ ਦੀ ਸੁੱਕ ਜਾਊ। ਇਹ ਕਹਿ ਕੇ ਦੋਵੇਂ ਫਿਰ ਭਜਨ ਤੇ ਬੈਠ ਗਏ। ਜਦ ਬਾਬਾ ਜੀ ਦੇ ਅੰਦਰ ਦਰਸ਼ਨ ਹੋਏ ਤਾਂ ਪੈਲੀ ਨੂੰ ਪਾਣੀ ਲਾਇਆ ਹੋਇਆ ਸੀ। ਅੱਜ ਇੰਨਾ ਹੀ, ਅਗਲੇ ਐਪੀਸੋਡ ਵਿੱਚ ਦੱਸਾਂਗਾ ਤੇ ਮੱਕੀ ਨੂੰ ਪਾਣੀ ਲੱਗਣ ਤੋਂ ਬਾਅਦ ਕੀ ਹੋਇਆ।
ਜਿੱਥੇ ਤੱਕ ਰੂਹਾਨੀਅਤ ਦੀ ਦੌਲਤ ਦਾ ਤਾਲੁਕ ਹੈ, ਉਹ ਮਾਲਕ ਨੇ ਸਾਰਿਆਂ ਨੂੰ ਇੱਕੋ ਜਿਹੀ ਦਿੱਤੀ ਹੈ। ਫਰਕ ਸਿਰਫ ਪਹਿਚਾਨ ਦਾ ਹੈ। ਭੀਖਾ ਭੂਖਾ ਕੋ ਨਹੀਂ, ਸਭ ਕੀ ਗਠੜੀ ਲਾਲ, ਗਿਰਹ ਖੋਲ ਨਹੀਂ ਜਾਣਤੇ ਤਾਤੇ ਭਏ ਕੰਗਾਲ।
ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ ਦੋ ਕਰ ਜੋਰੀ, ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ ਆਪਣਾ। ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ ਦੋ ਕਰ ਜੋਰੀ, ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ ਆਪਣਾ।
ਐਪੀਸੋਡ ਪੰਦਰਵਾਂ। ਬੀਬੀ ਰਲੀ ਜੋ ਛੇ ਵਰਿਆਂ ਦੀ ਉਮਰ ਤੋਂ ਹੀ ਡੇਰੇ ਵਿੱਚ ਰਹਿ ਰਹੇ ਸਨ, ਉਹਨਾਂ ਨੇ ਬਾਬਾ ਜੀ ਦੇ ਦਰਸ਼ਨ ਵੀ ਕੀਤੇ ਹਨ। ਉਹ ਦੱਸਦੇ ਹਨ ਕਿ ਉਹਨਾਂ ਦਿਨਾਂ ਵਿੱਚ ਭੰਡਾਰੇ ਤੇ ਸੰਗਤ ਦੀ ਗਿਣਤੀ ਤੀਹ ਚਾਲੀ ਤੱਕ ਹੀ ਹੁੰਦੀ ਸੀ। ਪ੍ਰਸ਼ਾਦ ਬਣਾਉਣ ਵਿੱਚ ਦਸ ਸੇਰ ਸੂਜੀ ਤੇ ਵੀਹ ਸੇਰ ਖੰਡ ਲੱਗਦੀ ਸੀ। ਅੱਜ ਕੱਲ੍ਹ ਭੰਡਾਰੇ ਉੱਤੇ ਚਾਰ ਪੰਜ ਲੱਖ ਦੇ ਕਰੀਬ ਸੰਗਤ ਆ ਜਾਂਦੀ ਹੈ ਤੇ ਲੰਗਰ ਵਿੱਚ ਕੇਵਲ ਇੱਕ ਵੇਲੇ ਦੇ ਖਾਣੇ ਵਿੱਚ ਸਿਰਫ ਲੂਣ ਹੀ ਤਿੰਨ ਚਾਰ ਮਣ ਦੇ ਕਰੀਬ ਲੱਗ ਜਾਂਦਾ ਹੈ।
ਆਖਿਰ ਇਹ ਤਨ ਖਾਕ ਮਿਲੇਗਾ।
ਕਹਾਂ ਫਿਰਤ ਮਗਰੂਰੀ ਮੈਂ।
ਬਾਬਾ ਜੀ ਮਹਾਰਾਜ ਜੀ ਦੇ ਸਮੇਂ ਡੇਰੇ ਵਿੱਚ ਕੋਈ ਦੁਕਾਨ ਨਹੀਂ ਸੀ ਹੁੰਦੀ। ਲਾਗੇ ਦੇ ਪਿੰਡਾਂ ਵਿੱਚੋਂ ਆਟਾ ਦਾਲ ਤੋਂ ਬਿਨਾਂ ਹੋਰ ਕੋਈ ਚੀਜ਼ ਨਹੀਂ ਸੀ ਮਿਲਦੀ। ਡਾਕ ਹਫ਼ਤੇ ਵਿੱਚ ਕੇਵਲ ਤਿੰਨ ਵਾਰ ਹੀ ਆਉਂਦੀ ਸੀ। ਪੱਤਰ ਲਿਖਣ ਵਾਲਾ ਕਾਗਜ਼ ਵੀ ਸ਼ਹਿਰ ਤੋਂ ਮੰਗਵਾਉਣਾ ਪੈਂਦਾ ਸੀ। ਬਾਬਾ ਜੀ ਮਹਾਰਾਜ ਆਪਣੇ ਪੱਤਰ ਮਿਲਖੀ ਰਾਮ, ਬੀਬੀ ਰਲੀ ਦੇ ਪਿਤਾ ਜੀ ਤੋਂ ਲਿਖਵਾਇਆ ਕਰਦੇ ਸਨ। ਕਈ ਵਾਰ ਆਪ ਵੀ ਲਿਖਦੇ ਸਨ। ਸਤਸੰਗੀਆਂ ਦਾ ਰਹਿਣਾ ਸਹਿਣਾ ਬੜਾ ਸਾਦਾ ਸੀ। ਸਾਦਾ ਖਾਣਾ, ਸਾਦਾ ਹੰਡਾਉਣਾ ਹੀ ਉਸ ਸਮੇਂ ਦੀ ਵਿਸ਼ੇਸ਼ਤਾ ਸੀ। ਦੇਸੀ ਘਿਓ ਭੋਜਨ ਦਾ ਇੱਕ ਜ਼ਰੂਰੀ ਭਾਗ ਸੀ। ਬਾਬਾ ਜੀ ਮਹਾਰਾਜ ਜੀ ਦੀ ਖੁਰਾਕ ਬਹੁਤ ਘੱਟ ਸੀ। ਬੀਬੀ ਰੁੱਕੋ ਜੋ ਬਣਾਉਂਦੀ ਉਹ ਖਾ ਲੈਂਦੇ। ਕਈ ਵਾਰ ਬਾਬਾ ਜੀ ਅੱਠ ਅੱਠ ਦਸ ਦਸ ਦਿਨ ਭਜਨ ਵਿੱਚ ਹੀ ਲੀਨ ਰਹਿੰਦੇ।
ਕਿਰਪਾ ਕਰੋ ਦੀਨ ਕੇ ਦਾਤੇ।
ਬੀਬੀ ਰੁੱਕੋ ਬੜਾ ਘਬਰਾ ਜਾਂਦੀ। ਵੜੈਚ ਪਿੰਡ ਤੋਂ ਆਉਣ ਵਾਲੀਆਂ ਸੰਗਤਾਂ ਨੂੰ ਕਹਿੰਦੀ, ਭਾਈ ਬਾਬਾ ਜੀ ਅੱਜ ਦਸ ਦਿਨ ਤੋਂ ਭਜਨ ਤੇ ਬੈਠੇ ਹਨ ਤੇ ਉੱਠਣ ਦਾ ਖਿਆਲ ਹੀ ਨਹੀਂ ਹੈ। ਬਾਬਾ ਜੀ ਅਤੇ ਉਹਨਾਂ ਪਾਸ ਆਉਣ ਵਾਲੀ ਸੰਗਤ ਵਾਸਤੇ ਬੀਬੀ ਰੁੱਕੋ ਹੀ ਖਾਣਾ ਬਣਾਉਂਦੀ, ਪਾਣੀ ਭਰ ਕੇ ਲਿਆਉਂਦੀ ਹੁੰਦੀ ਸੀ। ਬੀਬੀ ਜੀ ਨੇ ਬਾਬਾ ਜੀ ਦੀ ਬੜੀ ਸੇਵਾ ਕੀਤੀ। ਉਹਨਾਂ ਦੇ ਚਰਨਾਂ ਨਾਲ ਆਪ ਜੀ ਦਾ ਬੜਾ ਪਿਆਰ ਸੀ। ਇਸ ਵਾਸਤੇ ਬੀਬੀ ਜੀ ਦਾ ਇਹ ਵਿਚਾਰ ਸੀ ਕਿ ਬਾਬਾ ਜੀ ਦੇ ਪਿੱਛੋਂ ਗੁਰਗੱਦੀ ਬਾਬਾ ਜੀ ਦੇ ਘਰ ਵਿੱਚ ਹੀ ਰਹੇ। ਬੀਬੀ ਜੀ ਬਾਬਾ ਜੀ ਦੇ ਭਾਈ ਜੀਵਨ ਸਿੰਘ ਜੀ ਦੇ ਸੁਪੁੱਤਰ ਸਵਾਮੀ ਜੀ ਨੂੰ ਗੱਦੀ ਦਿਵਾਉਣਾ ਚਾਹੁੰਦੀ ਸੀ। ਬਾਬਾ ਜੀ ਮਹਾਰਾਜ ਬੀਬੀ ਰੁੱਕੋ ਨੂੰ ਸਮਝਾਉਂਦੇ ਕਿ ਇਹ ਇਸ ਚੀਜ਼ ਦੇ ਲਾਇਕ ਨਹੀਂ ਹੈ, ਇਸ ਨੇ ਜਲਦੀ ਹੀ ਗੁਜ਼ਰ ਜਾਣਾ ਹੈ। ਬਾਬਾ ਜੀ ਤੋਂ ਪਿੱਛੋਂ ਛੇਤੀ ਹੀ ਸਵਾਮੀ ਜੀ ਅਕਾਲ ਚਲਾਣਾ ਕਰ ਗਏ।
ਨਾਨਕ ਦਾਸ ਤੇਰੀ ਸ਼ਰਨਾਈ, ਨਾਨਕ ਦਾਸ ਤੇਰੀ ਸਰਨਾਈ, ਸਦਾ ਸਦਾ ਬਲਿਹਾਰੇ ਸਤਿਗੁਰੂ।
ਬਾਬਾ ਜੀ ਮਹਾਰਾਜ ਜੀ ਦੇ ਦੋ ਭਾਈ ਜੀਵਨ ਸਿੰਘ ਜੀ ਅਤੇ ਦਾਨ ਸਿੰਘ ਜੀ ਸਨ। ਦੋਹਾਂ ਦਾ ਬਾਬਾ ਜੀ ਨਾਲ ਬੜਾ ਪਿਆਰ ਸੀ ਤੇ ਉਹ ਹਮੇਸ਼ਾ ਸਤਸੰਗ ਵਿੱਚ ਆਉਂਦੇ ਹੁੰਦੇ ਸਨ। ਬਾਬਾ ਜੀ ਦੀਆਂ ਦੋ ਭੈਣਾਂ ਬੀਬੀ ਰਾਜੋ, ਬੀਬੀ ਤਾਬੋ ਸਨ।
ਬੀਬੀ ਤਾਬੋ ਮੁੱਢ ਤੋਂ ਹੀ ਜਾਣਦੀ ਸੀ ਕਿ ਉਹਦਾ ਭਰਾ ਜੈਮਲ ਸਿੰਘ ਕੋਈ ਸਧਾਰਨ ਮਨੁੱਖ ਨਹੀਂ ਹੈ। ਉਹ ਆਪਣੇ ਪਰਿਵਾਰ ਦੇ ਲੋਕਾਂ ਨੂੰ ਕਹਿੰਦੀ ਹੁੰਦੀ ਸੀ, ਮੇਰਾ ਭਰਾ ਬੜੀ ਕਰਨੀ ਵਾਲਾ ਮਹਾਤਮਾ ਹੈ। ਬਾਬਾ ਜੀ ਮਹਾਰਾਜ ਜੀ ਦੇ ਕੁਝ ਸਮੇਂ ਪਿੱਛੋਂ ਭਾਈ ਦਾਨ ਸਿੰਘ ਜੀ ਵੀ ਚੋਲਾ ਛੱਡ ਗਏ। ਬਾਬਾ ਜੀ ਤੋਂ ਬਾਅਦ ਉਹਨਾਂ ਦੇ ਦੂਜੇ ਭਾਈ ਸੁਰਗਵਾਸ ਹੋ ਗਏ। ਇਸ ਵੇਲੇ ਬਾਬਾ ਜੀ ਦੇ ਪਰਿਵਾਰ ਜਾਂ ਪੀੜ੍ਹੀ ਵਿੱਚ ਕੋਈ ਜੀ ਵੀ ਇਸ ਮਾਤ ਲੋਕ ਵਿੱਚ ਨਹੀਂ ਸੀ। ਬਾਬਾ ਜੀ ਮਹਾਰਾਜ ਸਦਾ ਹੀ ਭਜਨ ਕਰਨ ਉੱਤੇ ਜ਼ੋਰ ਦਿੰਦੇ। ਉਸ ਵੇਲੇ ਦੇ ਸਿੱਧੇ ਸਾਦੇ ਤੇ ਸਾਫ਼ ਦਿਲ ਵਾਲੇ ਜੀਵਾਂ ਵਿੱਚ ਭਜਨ ਦੀ ਬੜੀ ਲਗਨ ਹੁੰਦੀ ਸੀ। ਹਜ਼ੂਰ ਸਵਾਮੀ ਜੀ ਕਦੇ-ਕਦੇ ਆਪਣੇ ਸਤਸੰਗਾਂ ਵਿੱਚ ਉਸ ਵੇਲੇ ਦੇ ਅਭਿਆਸੀਆਂ ਦੀਆਂ ਗੱਲਾਂ ਵੀ ਸੁਣਾਇਆ ਕਰਦੇ ਸਨ। ਜਦੋਂ ਹਜ਼ੂਰ ਮਹਾਰਾਜ ਬਾਬਾ ਜੀ ਮਹਾਰਾਜ ਜੀ ਸ਼ਰਨ ਵਿੱਚ ਆਏ, ਪਿੰਡ ਭੰਡਾਲੀ ਦੇ ਦੋ ਜੱਟ ਮੱਛਰ ਤੇ ਰਾਮ ਦਿੱਤਾ ਡੇਰੇ ਆਉਂਦੇ ਸਨ।
ਕੌਣ ਜਾਣੇ ਗੁਣ ਤੇਰੇ ਸਤਿਗੁਰੂ, ਕੌਣ ਜਾਣੇ ਗੁਣ ਤੇਰੇ। ਊਚੇ ਅਪਾਰ ਬੇਅੰਤ ਸੁਆਮੀ, ਊਚੇ ਅਪਾਰ ਬੇਅੰਤ ਸੁਆਮੀ।
ਡਿਸਟਰੈਕਸ਼ਨਸ ਬਹੁਤ ਹੁੰਦੀਆਂ ਕਈ ਵਾਰ, ਜਿਹੜੀ ਭਜਨ ਸਿਮਰਨ 'ਚ ਬੜੀ ਰੁਕਾਵਟ ਕਰਦੀਆਂ ਨੇ।
ਨਹੀਂ ਬੇਟਾ, ਫਿਰ ਇਹ ਤੁਸੀਂ ਕਹਿੰਦੇ ਹੋ ਕਿ ਇੱਕ ਪਾਸੇ ਅਸੀਂ ਤਾਂ ਕਰਦੇ ਹਾਂ ਪੂਰਾ, ਹੁਣ ਇਹੀ ਤਾਂ ਗੱਲ ਹੈ ਨਾ ਕਿ ਜੇ ਆਪਾਂ ਦੋ ਕਦਮ ਅੱਗੇ ਚੁੱਕਾਂਗੇ ਔਰ ਇੱਕ ਕਦਮ ਪਿੱਛੇ ਚੱਕਾਂਗੇ ਤਾਂ ਕਿਵੇਂ ਆਪਣਾ ਕੰਮ ਬਣੂਗਾ ਬੇਟਾ?
ਉਹ ਦੋਵੇਂ ਚੰਗੇ ਅਭਿਆਸੀ ਤੇ ਪ੍ਰੇਮੀ ਸਤਸੰਗੀ ਸਨ। ਜਦ ਤੀਕ ਉਹਨਾਂ ਨੂੰ ਸਵੇਰੇ ਭਜਨ ਵਿੱਚ ਮਹਾਰਾਜ ਜੀ ਦੇ ਦਰਸ਼ਨ ਨਾ ਹੁੰਦੇ ਤਾਂ ਉਹ ਆਪਣੇ ਕੰਮਾਂ ਨੂੰ ਹੱਥ ਨਾ ਲਾਉਂਦੇ। ਉਹਨਾਂ ਨੂੰ ਅੰਤਰ ਵਿੱਚ ਰੋਜ਼ ਬਾਬਾ ਜੀ ਦੇ ਦਰਸ਼ਨ ਹੁੰਦੇ ਸਨ। ਜੋ ਪ੍ਰੇਮੀ ਹੁੰਦੇ ਹਨ, ਗੁਰੂ ਕਦੇ-ਕਦੇ ਉਹਨਾਂ ਦੀ ਪਰਖ ਵੀ ਕਰਦਾ ਹੈ। ਇੱਕ ਵਾਰ ਉਹਨਾਂ ਨੇ ਮੱਕੀ ਬੀਜੀ ਹੋਈ ਸੀ।